A B P Sanjha, ਤੁਹਾਨੂੰ ਰੱਖੇ ਅੱਗੇ।
ਮੁਕਤਸਰ ਦੇ ਨੈਸ਼ਨਲ ਪਸ਼ੂਧਨ ਮੇਲੇ ਦੇ ਵਿੱਚ ਨੈਸ਼ਨਲ ਲੈਵਲ ਤੇ ਜਿਹੜੇ ਕੰਪੀਟੀਸ਼ਨ ਹੋ ਰਹੇ ਨੇ ਪਸ਼ੂਆਂ ਦੇ, ਉਹਦੇ ਵਿੱਚ ਦੋ ਜਿਹੜੀਆਂ ਗਾਵਾਂ ਨੇ ਨੇ ਜਿਹੜਾ ਪਿਛਲੇ ਸਾਲ ਦਾ ਰਿਕਾਰਡ ਤੋੜਿਆ ਹੈ ਤੇ ਇਹ ਦੋਨੇ ਗਾਵਾਂ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਗਾਂ ਤੁਸੀਂ ਦੇਖ ਰਹੇ ਹੋ ਜਿਹਦੇ ਜਿਹੜਾ ਮੱਥੇ ਦੇ ਉੱਤੇ ਲਾਲ ਰੰਗ ਦਾ ਰੀਬਨ ਬੰਨਿਆ ਹੋਇਆ ਹੈ, ਤੇ ਇਹ ਗਾਂ ਜਿਹੜੀ ਪੰਜਾਬ ਹੋਲਸਟੇਨ ਹੈ, ਜਿਸ ਨੇ ਜਿਹੜਾ ਹੈ ਇੱਕ ਨੈਸ਼ਨਲ ਲੈਵਲ ਦਾ ਰਿਕਾਰਡ ਤੋੜਿਆ ਹੈ ਤੇ ਇਸ ਦਾ ਜਿਹੜਾ ਦੁੱਧ ਹੈ ਇਸ ਸਮੇਂ ਇਕਾਹਠ ਕਿਲੋ ਅੱਠ ਸੌ ਗ੍ਰਾਮ ਜਿਹੜਾ ਇਸ ਦਾ ਦੁੱਧ ਦਾ ਜਿਹੜਾ ਰਿਕਾਰਡ ਹੈ, ਜਦਕਿ ਇਸੇ ਨਸਲ ਦਾ ਜਿਹੜਾ ਪਿਛਲੇ ਸਾਲ ਦਾ ਜਿਹੜਾ ਰਿਕਾਰਡ ਸੀ ਉਹ ਅਠਵੰਜਾ ਤਿੰਨ ਸੌ ਦਾ ਸੀ, ਯਾਨੀ ਅਠਵੰਜਾ ਕਿਲੋ ਤਿੰਨ ਸੌ ਗ੍ਰਾਮ ਦਾ ਸੀ। ਇਸ ਤਰ੍ਹਾਂ ਅਸੀਂ ਜਿਹੜੀ ਇੱਕ ਦੂਜੀ ਗਾਂ ਸਾਡੇ ਸਾਹਮਣੇ ਖੜੀ ਹੈ, ਅਸੀਂ ਦੇਖ ਸਕਦੇ ਹਾਂ ਇਹ ਜਰਸੀ ਨਸਲ ਦੀ ਗਾਂ ਆ ਤੇ ਇਸ ਨੇ ਵੀ ਜਿਹੜਾ ਹੈ ਰਿਕਾਰਡ ਤੋੜਿਆ ਹੈ ਪਿਛਲੇ ਸਾਲ ਦਾ। ਤੇ ਇਹ ਦੋਨਾਂ ਜਿਹੜੀਆਂ ਗਾਵਾਂ ਨੇ ਰਿਕਾਰਡ ਤੋੜ ਕੇ ਜਿਹੜਾ ਪੰਜਾਬ ਨੂੰ ਇੱਕ ਵਾਰ ਫਿਰ ਦਿਖਾ ਦਿੱਤਾ ਹੈ ਕਿ ਪੰਜਾਬ ਜਿਹੜਾ ਪਸ਼ੂ ਧਨ ਦੇ ਵਿੱਚ ਮੱਲਾਂ ਮਾਰ ਰਿਹਾ ਲਗਾਤਾਰ। ਤੇ ਇਸ ਸੰਬੰਧ ਵਿੱਚ ਸਾਡੇ ਨਾਲ ਜਿਹੜਾ ਗੱਲ ਕਰਨਗੇ ਜਿਹੜਾ ਇਹਨਾਂ ਦੋਨਾਂ ਗਾਈਆਂ ਨਾਲ ਸੰਬੰਧਿਤ ਜਿਹੜੇ ਇੱਕ ਫਾਰਮਰ ਨੇ ਤੇ ਪੀਡੀਐਫ ਦੇ ਜਿਹੜਾ ਸੀਨੀਅਰ ਆਗੂ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਹੜੇ ਇਹ ਦੋਨੇ ਗਾਵਾਂ ਨੇ ਰਿਕਾਰਡ ਤੋੜੇ ਆ, ਤੁਹਾਨੂੰ ਕਿਵੇਂ ਲੱਗਦਾ ਹੈ, ਕਿਵੇਂ ਮਹਿਸੂਸ ਹੋ ਰਿਹਾ ਹੈ?
ਨਹੀਂ, ਸਾਨੂੰ ਤਾਂ ਖੁਸ਼ੀ ਹੁੰਦੀ ਹੈ ਕਿ ਅਸੀਂ ਹਰ ਸਾਲ ਸਾਡੇ ਰਿਕਾਰਡ, ਆਪਣੇ ਰਿਕਾਰਡ ਸਾਰੇ ਫਾਰਮਰਾਂ ਦੇ ਆਪਸ ਵਿੱਚ ਫਾਰਮਰ ਤੋੜਦੇ ਨੇ, ਕਿਉਂਕਿ ਇਹੀ ਡਿਵੈਲਪਮੈਂਟ ਆ। ਤੁਸੀਂ ਇੱਕ ਥਾਂ ਖੜੋਤ ਨਹੀਂ ਹੋਣੀ ਚਾਹੀਦੀ। ਅਸੀਂ ਕਹਿੰਦੇ ਅਗਲੇ ਸਾਲ ਪੈਂਹਠ ਸਤਾਹਠ ਲੀਟਰ ਹੋਣਾ ਚਾਹੀਦਾ, ਉਦੋਂ ਅਗਲੇ ਸਾਲ ਸੱਤਰ ਹੋਣਾ ਚਾਹੀਦਾ। ਇਹ ਰਿਕਾਰਡ ਟੁੱਟਦੇ ਰਹਿਣੇ ਚਾਹੀਦੇ, ਰਿਕਾਰਡ ਬਣਦੇ ਹੀ ਟੁੱਟਣ ਲਈ ਆ, ਔਰ ਜੇ ਟੁੱਟਦੇ ਰਹਿਣਗੇ ਤਾਂ ਮਤਲਬ ਇਹ ਡਿਵੈਲਪਮੈਂਟ ਹੋ ਰਹੀ ਹੈ। ਜਿੱਦਣ ਖੜ ਗਏ ਤਾਂ ਇਹਦਾ ਮਤਲਬ ਡਿਵੈਲਪਮੈਂਟ ਰੁਕ ਗਈ। ਇਸ ਕਰਕੇ ਸਾਨੂੰ ਇਹੀ ਖੁਸ਼ੀ ਹੈ ਕਿ ਪੰਜਾਬ ਦੀ ਡਿਵੈਲਪਮੈਂਟ ਹੋ ਰਹੀ ਹੈ, ਪੰਜਾਬ ਹੋਲਸਟਨ ਦੀ ਡਿਵੈਲਪਮੈਂਟ ਹੋ ਰਹੀ ਹੈ ਔਰ ਪੰਜਾਬ ਦੇ ਫਾਰਮਰਾਂ ਦੇ ਵਿੱਚ ਅਵੇਅਰਨੈਸ ਆ ਰਹੀ ਹੈ। ਇਹ ਇਹ ਸਾਡੀ ਡਿਵੈਲਪਮੈਂਟ ਹੈ ਜੀ, ਇਸ ਕਰਕੇ ਖੁਸ਼ੀ ਹੈ।
A B P Sanjha, ਤੁਹਾਨੂੰ ਰੱਖੇ ਅੱਗੇ।